ਕਰਵਾ ਚੌਥ ਵਾਲੇ ਦਿਨ ਬਟਾਲੇ ਤੇ ਪੰਜ ਦਿਨ ਬਾਅਦ ਘੁਮਾਣਾ ਦੇ ਵਿੱਚ ਤਾਬੜਤੋੜ ਹੋਈ ਗੋਲੀਬਾਰੀ ਕਰਕੇ ਇਲਾਕੇ ਦੇ ਵਿੱਚ, ਸ਼ਹਿਰ ਦੇ ਵਿੱਚ ਖੌਫ ਵੀ ਹੈ ਤੇ ਸੰਨਾਟਾ ਵੀ ਹੈ ਤੇ ਲੋਕ ਸਹਿਮੇ ਹੋਏ ਨੇ। ਬਟਾਲਾ ਤੇ ਘੁਮਾਣ 'ਚ ਹੋਏ ਗੋਲੀਕਾਂਡ ਤੇ ਪੰਜਾਬ ਬੀਜੇਪੀ ਦੇ ਉਪ ਪ੍ਰਧਾਨ ਫਤਿਹ ਜੰਗ ਸਿੰਘ ਬਾਜਵਾ ਨੇ ਮਾਨ ਸਰਕਾਰ ਨੂੰ ਕਰੜੇ ਹੱਥੀਂ ਲੈਂਦੇ ਹੋਏ ਕਿਹਾ, ਸ਼ਾਂਤਮਈ ਬਟਾਲੇ ਨੂੰ ਗੈਂਗਲੈਂਡ ਨਹੀਂ ਬਣਨ ਦੇਵੇਗੀ ਬੀਜੇਪੀ। ਬਟਾਲੇ ਦੇ ਹਰ ਬਾਸ਼ਿੰਦੇ ਦੇ ਨਾਲ ਚੱਟਾਨ ਵਾਂਗ ਖੜੀ ਹੈ ਬੀਜੇਪੀ। ਬਾਜਵਾ ਨੇ ਤਲਖ ਤੇਵਰਾਂ ਦੇ ਵਿੱਚ ਦੱਸਿਆ ਕਿ ਗੈਂਗਸਟਰਵਾਦ, ਫਿਰੌਤੀਆਂ, ਲੁੱਟਾਂ ਖੋਹਾਂ ਤੇ ਨਸ਼ਾ ਤਸਕਰਾਂ ਨੂੰ ਜੇਕਰ ਤੁਸੀਂ ਚਾਹੁੰਦੇ ਹੋ ਪੰਜਾਬ ਵਾਸੀਓ ਨੱਥ ਪਵੇ, ਤਾਂ ਫਿਰ ਤੁਹਾਨੂੰ ਯੋਗੀ ਨੂੰ ਲਿਆਉਣਾ ਹੀ ਪਵੇਗਾ। ਜੀ ਹਾਂ, ਯੋਗੀ ਦੀ ਮੰਗ ਪੰਜਾਬ ਦੇ ਵਿੱਚ ਬੀਜੇਪੀ ਦਾ ਦਾਅਵਾ ਹੈ ਕਿ ਵੱਧ ਰਹੀ ਹੈ। ਬਾਜਵਾ ਨੇ ਕਿਹਾ, ਪੰਜਾਬ ਵਾਸੀਓ ਖਿੱਚੋ ਤਿਆਰੀ, ਦੋ ਹਜ਼ਾਰ ਸਤਾਈ 'ਚ ਪੱਕੀ ਹੈ ਬੀਜੇਪੀ ਦੀ ਵਾਰੀ। ਦੋਨਾਂ ਗੋਲੀਕਾਂਡਾਂ ਦੇ ਵਿਰੋਧ ਵਿੱਚ ਫਤਿਹ ਜੰਗ ਸਿੰਘ ਬਾਜਵਾ ਤੇ ਹੀਰਾ ਵਾਲੀਆ ਨੇ ਐਸਐਸਪੀ ਬਟਾਲਾ ਸੋਹੇਲ ਕਾਸਿਮ ਮੀਰ ਨੂੰ ਮੰਗ ਪੱਤਰ ਦੇ ਕੇ ਦੋਸ਼ੀਆਂ ਤੇ ਕਾਤਲਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਦੀ ਮੰਗ ਕੀਤੀ ਹੈ। ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਦੇ ਦਫ਼ਤਰ ਪਹੁੰਚੇ ਪੰਜਾਬ ਬੀਜੇਪੀ ਦੇ ਉਪ ਪ੍ਰਧਾਨ ਫਤਿਹ ਜੰਗ ਸਿੰਘ ਬਾਜਵਾ। ਬੀਜੇਪੀ ਦੀ ਸਮੁੱਚੀ ਟੀਮ ਵੱਲੋਂ ਬਾਜਵਾ ਦਾ ਸਵਾਗਤ ਕੀਤਾ ਗਿਆ। ਬਾਜਵਾ ਨੇ ਮੀਡੀਆ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹੋਏ ਕਿਹਾ, ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਨੂੰ ਨਿਰਦੋਸ਼ ਸ਼ਹਿਰੀਆਂ ਦੇ ਖੂਨ ਨਾਲ ਲਾਲੋ ਲਾਲ ਨਹੀਂ ਹੋਣ ਦੇਵੇਗੀ ਬੀਜੇਪੀ। ਐਸਐਸਪੀ ਨੂੰ ਮੰਗ ਪੱਤਰ ਦੇ ਕੇ ਅਸਲੀ ਕਾਤਲ ਫੜਨ ਦੀ ਮੰਗ ਕੀਤੀ ਹੈ। ਬੀਜੇਪੀ 'ਚ ਵਾਪਸ ਆਉਣ ਲਈ ਬਟਾਲੇ ਦੇ ਤਰਲੋ ਮੱਛੀ ਹੁੰਦੇ ਇੱਕ ਨੇਤਾ ਬਾਰੇ ਬਾਜਵਾ ਨੇ ਕਿਹਾ ਕਿ ਬੀਜੇਪੀ ਇੱਕ ਐਸੀ ਪਾਰਟੀ ਹੈ ਜੋ ਇੱਕ ਵਾਰ ਛੱਡ ਜਾਂਦਾ ਹੈ, ਫਿਰ ਉਸ ਨੂੰ ਵਾਪਸ ਨਹੀਂ ਲੈਂਦੀ। ਹੁਣ ਇਹ ਕੰਧਾਂ 'ਚ ਵੱਜਦੇ ਫਿਰਨਗੇ। ਮੀਡੀਆ ਨੂੰ ਕਿਹਾ, ਪੰਜਾਬ 'ਚ ਬੀਜੇਪੀ ਦੀ ਸਰਕਾਰ ਆਉਂਦੇ ਹਰਿਆਣੇ ਦੀ ਤਰਜ਼ ਤੇ ਪੱਤਰਕਾਰਾਂ ਨੂੰ ਹਰ ਮਹੀਨੇ ਤਨਖਾਹ, ਦਿਨ ਤਿਉਹਾਰ ਤੇ ਤੋਹਫੇ ਤੇ ਹੋਰ ਸਹੂਲਤਾਂ ਵੀ ਦਿੱਤੀਆਂ ਜਾਣਗੀਆਂ। ਇਸ ਮੌਕੇ ਬਟਾਲਾ ਬੀਜੇਪੀ ਦੇ ਸਮੁੱਚੇ ਅਹੁਦੇਦਾਰ ਹਾਜ਼ਰ ਰਹੇ ਤੇ ਬਟਾਲੇ ਨੂੰ ਗੈਂਗਲੈਂਡ ਨਹੀਂ ਬਣਨ ਦਿਆਂਗੇ, ਇਸ ਦਾ ਪੱਕਾ ਵਚਨ ਦਿੱਤਾ।
ਹੀਰਾ ਵਾਲੀਆ ਜੀ ਸਾਡੇ ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਦੇ ਪ੍ਰਧਾਨ, ਸਾਰੀ ਸਮੂਹ ਸੀਨੀਅਰ ਲੀਡਰਸ਼ਿਪ ਭਾਰਤੀ ਜਨਤਾ ਪਾਰਟੀ ਦੀ, ਦਿਨ ਰਾਤ ਅਸੀਂ ਬਟਾਲੇ ਦੇ ਵਿੱਚ ਵੇਖ ਰਹੇ ਹਾਂ। ਇਹ ਅੱਜ ਤੋਂ ਨਹੀਂ, ਇਹ ਤਕਰੀਬਨ ਦੋ ਤਿੰਨ ਸਾਲਾਂ ਤੋਂ ਸ਼ੁਰੂ ਹੋ ਚੁੱਕਾ ਸੀ। ਫਿਰੌਤੀਆਂ ਦੇਣੀਆਂ ਚੁੱਪ ਚਪੀਤੇ ਬਿਜ਼ਨਸਮੈਨਾਂ ਨੇ ਗੈਂਗਸਟਰਸ ਨੂੰ, ਕਿਉਂਕਿ ਅਗਲੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਪੁਲਿਸ ਨਾਂ ਦੀ ਚੀਜ਼ ਕੋਈ ਨਹੀਂ, ਪੋਲੀਟੀਕਲ ਸਾਨੂੰ ਕੋਈ ਸਰਕਾਰ ਦਾ ਕੋਈ ਆਸਰਾ ਕੋਈ ਨਹੀਂ, ਤੇ ਆਪਣੇ ਪੈਸੇ ਦੇ ਕੇ ਆਪਣੇ ਪਰਿਵਾਰਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਉਹਨਾਂ ਨੇ ਗੈਂਗਸਟਰਸ ਨੂੰ ਪੈਸੇ ਦੇਣਾ ਸੇਫ ਸਮਝਿਆ, ਰਾਦਰ ਦੈਨ ਵੀ ਪੁਲਿਸ ਜਾਂ ਸਰਕਾਰ ਦੇ ਨੋਟਿਸ 'ਚ ਗੱਲ ਆ। ਬਟਾਲਾ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਅੱਜ ਬਦ ਤੋਂ ਬਦਤਰ ਹੋ ਗਏ ਨੇ, ਕਾਨੂੰਨ ਵਿਵਸਥਾ ਨਾਂ ਦੀ ਚੀਜ਼ ਕੋਈ ਨਹੀਂ। ਉਹਦੇ ਮੈਂ ਅੰਕੜੇ ਤੁਹਾਨੂੰ ਤੁਹਾਨੂੰ ਇਸ ਕਰਕੇ ਕਰ ਰਿਹਾ ਵੀ ਪ੍ਰੈਸ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਅੱਜ ਪੰਜਾਬ 'ਚ ਚੱਲ ਕੀ ਰਿਹਾ। ਅੱਜ as per National Crime Record Bureau N C R B, ਜਿਹੜੀ ਕਿ ਹੋਮ ਮਿਨਿਸਟਰੀ ਦਾ ਇੱਕ ਸੰਸਥਾ ਹੈ, ਉਹਨਾਂ ਦੇ ਮੁਤਾਬਕ ਉਹ ਕਹਿੰਦੇ ਨੇ ਵੀ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਇੰਨਾ ਥੱਲੇ ਗਿਰ ਚੁੱਕਾ ਹੈ ਵੀ ਅੱਜ ਹਿੰਦੁਸਤਾਨ ਦੇ ਵਿੱਚ ਸਾਰਿਆਂ ਨਾਲੋਂ ਮਾੜੀ ਸਟੇਟ ਲਾਅ ਐਂਡ ਆਰਡਰ ਤੇ ਪੰਜਾਬ ਹੈ। ਉਹਦੇ ਵਿੱਚ ਉਹਨਾਂ ਦੱਸਿਆ ਵੀ ਕਦੀ ਵੀ ਜੇਲ੍ਹ ਦੇ ਵਿੱਚ ਕੋਈ ਟਾਮੀ ਟਾਮੀ ਕਿਸੇ ਵੇਲੇ ਕਿਸੇ ਨੂੰ ਹਾਰਟ ਅਟੈਕ ਦੀ ਹੋ ਜੇ, ਕੋਈ ਪ੍ਰੋਬਲਮ ਸਮਝ ਆਉਂਦੀ ਹੈ। ਅੰਦਰ ਲੜਾਈਆਂ ਹੀ ਗੈਂਗਸਟਰਾਂ ਦੀਆਂ ਤੇ ਉਹ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੀਆਂ ਰਹਿ ਗਈਆਂ। ਵੀਹ ਬੰਦੇ ਜੇਲ੍ਹਾਂ 'ਚ ਮਰ ਚੁੱਕੇ ਨੇ ਪੰਜਾਬ ਦੇ ਵਿੱਚ। ਪੰਜਾਬ ਦੇ ਕੰਨਾਂ, ਪੰਜਾਬ ਦੀ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ, ਕੋਈ ਪੁਲਿਸ ਨੂੰ ਕੋਈ ਸਵਾਲ ਨਹੀਂ ਪੁੱਛਦੇ। ਅੱਜ ਇਸੇ ਕਰਕੇ ਅਸੀਂ ਇੱਕ ਮੈਮੋਰੈਂਡਮ ਬਣਾਇਆ। ਇਹ ਐਸਐਸਪੀ ਸਾਹਿਬ ਕੋਲ ਅਸੀਂ ਬਟਾਲੇ ਜਾਣਾ ਹੈ, ਮੈਮੋਰੈਂਡਮ ਦੀ ਤੁਹਾਨੂੰ ਕਾਪੀ ਦੇ ਦਾਂਗਾ। ਮੈਂ ਹੁਣੇ ਲਿਖਿਆ, ਇਹਦੇ ਵੀ ਅਸੀਂ ਕੋਈ ਵਿਚਾਰ ਕੇ ਲੈ ਕੇ ਹੁਣੇ ਲਿਖਿਆ। ਵਾਲੀਆ ਜੀ ਨਾਲ ਸਾਰੀ ਲੀਡਰਸ਼ਿਪ ਨਾਲ ਇਹ ਗੱਲ ਹੋਈ ਸੀ ਵੀ ਯਾਰ ਚੁੱਪ ਚਪੀਤੇ ਏਦਾਂ ਸਮਾਂ ਨਹੀਂ ਕੱਢਿਆ ਜਾਂਦਾ ਤੇ ਲੋਕਾਂ ਦੇ ਵਿੱਚ ਜੇ ਵਿਚਰਨਾ ਤੇ ਲੋਕਾਂ ਤੁਹਾਨੂੰ ਸਵਾਲ ਵੀ ਕਰਨੇ ਨੇ। ਚਾਹੇ ਅਸੀਂ ਸਰਕਾਰ ਦੇ ਨਹੀਂ, ਪਰ ਸਾਡਾ ਸਾਡਾ ਇਖਲਾਕੀ ਜਿਹੜਾ ਫਰਜ਼ ਬਣਦਾ ਹੈ ਵੀ ਅਸੀਂ ਆਪਣੇ ਬਟਾਲੇ ਦੇ ਲੋਕਾਂ ਦੇ ਨਾਲ ਖਲੋ ਕੇ ਉਹਨਾਂ ਨੂੰ ਇਸ ਗੱਲ ਦਾ ਆਸ਼ਵਾਸਨ ਹੋਏ ਵੀ ਕੋਈ ਬੰਦਾ ਜਿਹੜਾ ਪਿੱਛੇ ਆ ਕੇ ਖਲੋਤਾ ਉਹ ਵੀ ਕੋਈ ਥੰਮ ਹੈ, ਸਾਡੀ ਜਾਨ ਬਚਾ ਸਕਦਾ, ਕੋਈ ਗੱਲ ਕਰ ਸਕਦਾ। ਸੋ ਮੈਂ ਉਸ ਦੇ ਵਿੱਚ ਪੰਜਾਬ ਸ਼ੁਰੂਆਤ ਜਦੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਸ ਵੇਲੇ ਤੋਂ ਸਾਰਿਆਂ ਨਾਲੋਂ ਪਹਿਲੇ ਜਿਹੜਾ ਇੱਕ ਸਨਸਨੀ ਖੇਜ਼ ਜਿਹਦਾ ਕਿ ਕਤਲ ਹੋਇਆ ਉਹ ਸੀ ਸਿੱਧੂ ਮੂਸੇਵਾਲਾ। ਉਸ ਤੋਂ ਬਾਅਦ ਗੈਂਗਸਟਰ ਵਾਰ ਦੇ ਵਿੱਚ ਜਿਹੜਾ ਉਹ ਮੁੰਡਾ ਸੀ ਆਪਣਾ ਨੰਗਲ ਅੰਬੀਆਂ ਦਾ ਸੰਦੀਪ, ਕਬੱਡੀ ਪਲੇਅਰ, ਫਿਰ ਉਹਦਾ ਕਤਲ ਹੋਇਆ। ਕੋਈ ਕਿਸੇ ਜੇਕਰ ਆਪਾਂ ਕਹੀਏ ਵੀ ਸਹੀ ਬੰਦਿਆਂ ਨੂੰ ਫੜ ਕੇ ਪੁਲਿਸ ਨੇ ਜਾਂ ਕੋਈ ਐਕਸ਼ਨ ਲਿਆ, ਬਿਲਕੁਲ ਨਹੀਂ। ਜਿਹੜੇ ਬੰਦੇ ਨੇ ਕੋਈ ਕਿਤੇ ਜੇਲ੍ਹ 'ਚ ਕਿਸੇ ਨੇ ਕਿਤੋਂ ਕੀਤਾ, ਉਹ ਗਾਂਹ ਦੇ ਗਾਂਹ ਗੁਰਗੇ ਜਿਹੜੇ ਫੜ ਕੇ ਉਹਨਾਂ ਨੂੰ ਉਹਨਾਂ ਨੇ ਕੀਤਾ। ਜਿਹੜਾ ਬੰਦਾ ਜਿਹਨੇ ਇਹ ਸਾਰਾ ਕੰਮ ਕੀਤਾ, ਉਹਦਾ ਮਾਸਟਰ, ਉਹਦਾ ਕੌਣ ਬੰਦਾ ਸੀ ਜਿਹਨੇ ਇਹ ਕੰਮ ਕਰਾਇਆ? ਇਹ ਸਾਰੀ ਸਰਕਾਰ ਇਸ ਤੋਂ ਬਹੁਤ ਮੀਲਾਂ ਕੋਝੇ ਦੂਰ ਹੈ। ਤੁਸੀਂ ਆ ਦੇਖੋ, ਬੀਜੇਪੀ ਲੀਡਰ ਆਪਣੇ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਗ੍ਰਨੇਡ ਅਟੈਕ ਹੋਇਆ। ਅਬ ਕੱਲ ਅੱਜ ਦੀ ਖਬਰ ਵੀ ਮੇਰੇ ਖਿਆਲ ਹੁਣੇ ਦੱਸਣ ਡਏ ਸੀ ਵੀ ਕੋਈ ਸੀਨੀਅਰ ਕੋਈ ਹੋਰ ਪ੍ਰੈਸ ਵਾਲੇ ਜਿਹੜੇ ਨੈਸ਼ਨਲ ਪ੍ਰੈਸ ਵਾਲੇ ਉਹ ਇਸ ਕਰਕੇ ਨਹੀਂ ਆ ਸਕੇ ਵੀ ਡੀਆਈਜੀ ਬਾਰਡਰ ਰੇਂਜ ਕਰ ਰਹੇ ਨੇ ਪ੍ਰੈਸ ਮੀਟਿੰਗ ਵੀ ਉੱਥੋਂ ਆਰਡੀਐਕਸ ਦੋ ਕਿਲੋ ਆਰਡੀਐਕਸ ਫੜਿਆ ਗਿਆ ਤੇ ਕਈ ਹਥਿਆਰ ਫੜੇ ਗਏ। ਕਿਉਂਕਿ ਹਰ ਰੋਜ਼ ਦਾ ਕੰਮ ਹੈ, ਹਰ ਰੋਜ਼ ਦਾ ਇਹ ਇੱਕ ਕੰਮ ਹੈ। ਸਰਕਾਰ ਦਾ ਬਹੁਤ ਬੁਰਾ ਹਾਲ ਹੈ, ਲਾਅ ਐਂਡ ਆਰਡਰ ਦਾ ਤੇ ਇਹ ਹਾਲ ਹੈ ਵੀ ਲੋਕਾਂ ਨੂੰ ਹੁਣੇ ਸੋਚਣਾ ਪੈ ਗਿਆ ਵੀ ਆਪਾਂ ਆਪਣੀ ਸੇਫਟੀ ਕਿੱਦਾਂ ਕਰੀਏ। ਅੱਜ ਪੰਜਾਬ ਦਾ ਪੰਦਰਾਂ ਹਜ਼ਾਰ ਕਰੋੜ ਰੁਪਏ ਦਾ ਵਪਾਰ ਮੱਧ ਪ੍ਰਦੇਸ਼ ਵਿੱਚ ਜਾ ਚੁੱਕਾ ਹੈ। ਦਸ ਹਜ਼ਾਰ ਕਰੋੜ ਤੋਂ ਵੱਧ ਜਿਹੜਾ ਸਾਡਾ ਵਪਾਰ ਸਾਈਕਲ ਇੰਡਸਟਰੀ ਲੁਧਿਆਣੇ ਦੀ ਯੂਪੀ 'ਚ ਜਾ ਚੁੱਕੀ ਹੈ। ਤੇ ਪੰਜਾਬ ਕੋਲ ਰਹਿ ਕੀ ਗਿਆ? ਛਣਕਣਾ।
ਕੀ ਰਹਿ ਗਿਆ ਸਵਾਏ ਕਰਜ਼ੇ ਤੋਂ? ਪੰਜ ਲੱਖ ਕਰੋੜ। ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਅੱਜ ਦੀ ਡੇਟ 'ਚ ਅਸੀਂ ਚਾਰ ਲੱਖ ਕਰੋੜ ਦੇ ਨੇੜੇ ਤੇੜੇ ਆ ਵੀ ਸਾਡੇ ਕਰਜ਼ਾ ਜਿਹੜਾ ਆ ਗਿਆ। ਜਦੋਂ ਇਹ ਸਰਕਾਰ ਆਈ ਸੀ, ਦੋ ਕਰੋੜ ਚਾਲੀ ਲੱਖ ਰੁਪਏ ਦਾ ਕਰਜ਼ਾ ਸੀ ਔਰ ਉਦੋਂ ਇਹਨਾਂ ਨੇ, ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ, ਪੈਂਤੀ ਹਜ਼ਾਰ ਅਸੀਂ ਕਰਪਸ਼ਨ ਦੇ ਜਿਹੜਾ ਲੋਕਾਂ ਕੋ ਕਰਕੇ ਸਾਨੂੰ ਪੈਂਤੀ ਹਜ਼ਾਰ, ਉਹ ਚ ਬਚੂ ਪਚਵੰਜਾ ਹਜ਼ਾਰ। ਅਸੀਂ ਜਿਹੜਾ ਦੋ ਚਾਲੀ ਹੈ ਨਾ, ਇਹ ਕਰਜ਼ੇ ਨੂੰ ਅੱਧਾ ਲੈਣਾ, ਇੱਕ ਵੀਹ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਕਰਕੇ ਦੇ। ਅੱਜ ਪੰਜਾਬ ਦੀ ਸਥਿਤੀ ਇਹ ਹੈ ਵੀ ਜਿੰਨੀ ਦੇਰ ਤੱਕ ਸੈਂਟਰਲ ਗਵਰਨਮੈਂਟ ਤੁਹਾਡੇ ਨਾਲ ਨਾ ਹੋਏ, ਵਚਨਬੱਧ ਹੋਏ, ਤੁਹਾਡੇ ਹਰ ਚੀਜ਼ ਨੂੰ ਕਮਿਟ ਕਰਕੇ ਚੱਲੇ ਪੰਜਾਬ ਨਾਲ ਵੀ ਅਸੀਂ ਤੁਹਾਡਾ ਇਹ ਸਾਰਾ ਕੁਝ ਕਰਾਂਗੇ, ਤੇ ਫਿਰ ਲੋਕਾਂ ਨੇ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਉਸ ਪਾਰਟੀ ਦਾ, ਮੈਂ ਤਾਂ ਕਹਿ ਰਿਹਾ, ਮੈਂ ਤੇ ਇਹ ਗੱਲ ਕਹਿੰਦਾ ਵੀ ਸਾਰੇ ਹਿੰਦੁਸਤਾਨ ਦਾ ਸਾਰਾ ਨਕਸ਼ਾ ਵੇਖੋ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਉੱਥੇ ਉਦਾਹਰਨ ਦੇ ਤੌਰ ਤੇ ਗੁਜਰਾਤ ਵਿੱਚ ਸੱਤਵੀਂ ਵਾਰ, ਪੈਂਤੀ ਸਾਲ ਹੋ ਚੱਲੇ ਨੇ, ਸੱਤਵੀਂ ਵਾਰ ਆਈ। ਅਕਸਰ ਕੋਈ ਚੰਗਾ ਕਰਦੇ ਤਾਂ ਹੀ ਲੋਕੀ ਵੋਟਾਂ ਪਾਉਂਦੇ ਨੇ। ਹਰਿਆਣੇ 'ਚ ਜਦੋਂ ਕਦੀ ਨਹੀਂ ਸੀ, ਨਵਾਂ ਰਿਕਾਰਡ ਹੋਇਆ, ਤੀਜੀ ਵਾਰ ਗਵਰਨਮੈਂਟ ਰਿਪੀਟ ਕਰਦੀ ਹੈ। ਕੋਈ ਚੰਗਾ ਕਰਦੇ ਤਾਂ ਹੀ ਗਵਰਨਮੈਂਟ ਰਿਪੀਟ ਕਰਦੀ ਹੈ। ਅਸੀਂ ਕਹਿੰਦੇ ਹਾਂ ਵੀ ਰੱਬ ਦਾ ਵਾਸਤਾ, ਸਾਨੂੰ ਲੋੜ ਹੈ ਜੀ, ਪੰਜਾਬ ਨੂੰ ਲੋੜ ਹੈ, ਸਾਨੂੰ ਲੀਡਰਾਂ ਨੂੰ ਕੋਈ ਏਡੀ ਨਹੀਂ, ਕੋਈ ਕੁਰਸੀ ਦੇ ਪਾਵੇ ਨਹੀਂ ਕਿਤੇ ਹਿਲ ਚੱਲੇ। ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਪੰਜਾਬ ਤਾਂ ਬਚੇਗਾ ਜਿੱਦਾਂ ਯੋਗੀ ਜੀ ਨੇ ਯੂਪੀ ਦੇ ਵਿੱਚ, ਅੱਜ ਯੂਪੀ ਦੇ ਕਹਿੰਦੇ ਘਰ ਕਿਸੇ ਚੱਲ ਜਾਓ, ਘਰ ਨੂੰ ਤਾਲਾ ਮਾਰ ਕੇ ਨਹੀਂ ਜਾਣਾ, ਖੁੱਲੀ ਜਗ੍ਹਾ ਤੇ ਤੁਹਾਡੀ ਸੂਈ ਵੀ ਨਿਕਲ ਜੇਗੀ ਤਾਂ ਵੀ ਸਰਕਾਰ ਜ਼ਿੰਮੇਵਾਰ ਹੈ। ਅੱਜ ਹਾਲਾਤ ਇਸ ਤਰੀਕੇ ਦੇ, ਲਾਅ ਐਂਡ ਆਰਡਰ the situation ਇੰਨੀ ਵਧੀਆ ਹੈ ਤੇ ਪੰਜਾਬ ਤੇ ਹਮੇਸ਼ਾ ਰਿਹਾ ਹੀ ਨੰਬਰ ਵਨ ਹੈ ਯਾਰ। ਅੱਜ ਆਪਾਂ ਕਿੱਥੇ ਆ ਕੇ ਡਿੱਗ ਗਏ? ਸੋ ਅੱਜ ਨਿਰਾ ਅਸੀਂ ਬਟਾਲੇ ਵਿੱਚ ਆ ਕੇ ਵੀ ਆ ਫਲਾਣਾ ਕਤਲ ਹੋਇਆ ਜੀ, ਉੱਥੇ ਉਹਨਾਂ ਇਨਸਾਫ, ਅਸੀਂ ਪੁਲਿਸ ਨੂੰ ਇਹ ਗੱਲ ਕਹਿਣੀ ਵੀ ਤੁਹਾਡੇ ਤੇ ਵਿਸ਼ਵਾਸ ਹੀ ਕਿਸੇ ਨੂੰ ਨਹੀਂ ਰਹਿ ਗਿਆ। ਇਹ ਜਾਨ ਮਾਲ ਦਾ ਖਤਰਾ, ਲੋਕੀ ਕਹਿੰਦੇ ਯਾਰ ਚੁੱਪ ਕਰਕੇ ਦੋ, ਇਹਨਾਂ ਦੇ ਵੱਸ ਦੀ ਗੱਲ ਕੋਈ ਨਹੀਂ, ਇਹਨਾਂ ਦੇ ਆਖੇ ਕਿਸੇ ਨੇ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਅਸੀਂ ਆਪਣੇ ਆਪਣੇ ਪਰਿਵਾਰ ਨੂੰ ਬਚਾ ਕੇ ਰੱਖੀਏ। ਸੋਚਣ ਦੀ ਲੋੜ ਹੈ ਕਿਉਂਕਿ ਪੰਜਾਬ ਅੱਜ ਡਰੱਗ ਸਮਗਲਿੰਗ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕੇਰਲਾ ਤੋਂ ਬਾਅਦ ਦੂਜਾ ਸੂਬਾ ਜਿੱਥੇ ਸਾਰਿਆਂ ਨਾਲੋਂ ਵੱਧ ਸਮਗਲਿੰਗ ਹੋਈ। ਕੇਰਲਾ ਸਾਡੇ ਤੋਂ ਥੋੜਾ ਜਿਹਾ ਅੱਗੇ ਹੈ, ਅਸੀਂ ਬਰਾਬਰ ਤੇ ਉਹਨਾਂ ਦੇ ਚੱਲਣ ਡਏ ਆ। ਆਪਾਂ ਆਪਣੀ ਜਨਰੇਸ਼ਨ ਜਾ ਕਿੱਧਰ ਨੂੰ ਰਹੀ ਹੈ? ਪਹਿਲੇ ਅਸੀਂ ਤੇ ਕਹਿੰਦੇ ਸਾਡਾ ਜਿਹੜਾ ਨੌਜਵਾਨ ਹੈ ਉਹ ਤਾਂ ਬਾਹਰ ਕੈਨੇਡਾ ਨੂੰ ਚਲਾ ਗਿਆ, ਕੋਈ ਆਸਟ੍ਰੇਲੀਆ ਨੂੰ ਚਲਾ ਗਿਆ। ਭਾਈ ਸਾਹਿਬ, ਜੇ ਤੁਹਾਡੀ ਇੰਡਸਟਰੀ ਨਾ ਰਹੀ ਤੇ ਤੁਹਾਡਾ ਤੇ ਮੈਨੂੰ ਮੈਨੂੰ ਜਾਪਦਾ ਨਹੀਂ ਵੀ ਇੱਥੇ ਇੱਥੇ ਤੇ ਲੁੱਟ ਖੋਹ ਹੋਇਆ ਕਰਨੀ ਵੀ ਜਿਹਦੇ ਘਰ ਵੜ ਗਏ ਤੇ ਲੁੱਟ ਕਰਕੇ ਤੇ ਲੈਣ ਦੀ, ਲੋਕਾਂ ਕੋਲ ਜ਼ਰੀਆ ਹੀ ਕੋਈ ਨਹੀਂ ਰਹਿ ਜਾਣਾ। ਪੁਲਿਸ ਤੇ ਆਪਣਾ ਕੰਮ ਕਰਦੀ ਹੈ ਵੀ ਚਲੋ ਉਹਨਾਂ ਨੇ ਉਹਨਾਂ ਦਾ ਕੰਮ ਬਣਦਾ। ਪਰ ਗੈਂਗਸਟਰ ਇੰਨੇ ਦਲੇਰ ਹੋ ਕੇ ਅੱਜ ਪੰਜਾਬ ਦੇ ਵਿੱਚ ਜਿਹਨੂੰ ਮਰਜ਼ੀ ਮਾਰ ਦਿੰਦੇ ਨੇ, ਉਹਨੂੰ ਫਿਰ ਮਾਰ ਕੇ ਫਿਰ ਇਲਜ਼ਾਮ ਲੈਂਦੇ ਨੇ ਵੀ ਅਸੀਂ ਮਾਰਿਆ ਜੀ, ਜ਼ਿੰਮੇਵਾਰੀ ਲੈਂਦੇ ਨੇ ਉਸ ਚੀਜ਼ ਦੀ।
ਜ਼ਿੰਮੇਵਾਰੀ ਲੈਂਦੇ।
ਯੂਪੀ 'ਚ ਕੀ ਹੈ, ਇਕੱਲੇ ਯੋਗੀ ਜੀ ਨਹੀਂ, ਪਿੱਛੇ ਪਾਰਟੀ ਬੋਲਦੀ ਹੈ। ਅੱਜ ਯੋਗੀ ਜੀ ਨੂੰ ਇਸ ਗੱਲ ਦਾ ਪਤਾ ਵੀ ਮੇਰੀ ਪਾਰਟੀ ਮੇਰੇ ਪਿੱਛੇ ਬੈਠੀ ਖੜੀ ਹੈ, ਵੀ ਜੋ ਯੂਪੀ ਦੇ ਵਿੱਚ ਅੱਜ ਡਿਸੀਜਨ ਲੈ ਰਹੇ ਆ। ਜਦੋਂ ਤੁਸੀਂ ਪੰਜਾਬ ਦੀ ਸਾਡੀ ਕੋਈ ਇਲੈਕਸ਼ਨ ਹੁੰਦੀ ਹੈ ਨਾ ਜੀ, ਤੇ ਕਿਹਦੀ ਡਿਮਾਂਡ ਆਉਂਦੀ ਹੈ? ਯੋਗੀ ਜੀ ਨੂੰ ਬੁਲਾਓ ਜੀ। ਪੰਜਾਬ 'ਚ ਹੋਰ ਕਿਸੇ ਦੀ ਨਹੀਂ ਆਉਂਦੀ, ਇਹ ਡਿਮਾਂਡ ਆਉਂਦੀ ਵੀ ਯੋਗੀ ਜੀ ਨੂੰ ਬੁਲਾਓ ਜੀ। ਤੇ ਯੋਗੀ ਕਿਉਂ? ਕਿਉਂਕਿ ਪੰਜਾਬੀ ਹਮੇਸ਼ਾ ਇੱਕ ਧੜੱਲੇਦਾਰ, ਇੱਕ ਲੱਠ ਬੰਦੇ ਨੂੰ ਪਸੰਦ ਕਰਦਾ ਹੈ ਔਰ ਉਹ ਸਮਝਦਾ ਇੱਕ ਡਾਇਨਾਮਿਕ ਲੀਡਰ ਹੋਵੇ ਜਿਹੜਾ ਸਾਡੇ ਪੰਜਾਬ ਨੂੰ ਇਸ ਅੱਜ ਦੀ ਸਿਚੁਏਸ਼ਨ ਚੋਂ ਬਾਹਰ ਕੱਢੇ। ਤੋ ਉਹ ਡਾਇਨਾਮਿਕ ਲੀਡਰ ਅਸੀਂ ਚੁਟਕਲਿਆਂ ਵਾਲਿਆਂ ਚੋਂ ਲੱਭ ਲਈਏ, ਉਹ ਕੋਈ ਤੁਹਾਨੂੰ ਬੰਦਾ ਉਹ ਚਾਹੀਦਾ ਜਿਹਦੇ ਪਿੱਛੇ ਸਰਕਾਰ ਖੜੀ ਹੈ ਤੇ ਸਰਕਾਰ ਕਹਿੰਦੀ ਵੀ ਅਸੀਂ ਲੋ ਸਟੈਪ ਅਸੀਂ ਤੁਹਾਡੇ ਨਾਲ ਹੈ, ਤਾਂ ਪੰਜਾਬ ਜਾ ਕੇ ਪੰਜਾਬ ਦੇ ਵਿੱਚ ਸਥਿਤੀ ਠੀਕ ਹੋਣੀ ਹੈ। ਹੈ ਕੋਈ ਕਹਿੰਦਾ ਵੀ ਮੈਂ ਸ਼ੇਵ ਉਨੀ ਦੇਰ ਨਹੀਂ ਕਰਾਣੀ ਜਿੰਨੀ ਦੇਰ ਤੱਕ ਆ ਨਹੀਂ ਹੋਏਗਾ। ਮੈਂ ਉਹ ਯਾਰ ਇਹਦਾ ਲਾਅ ਐਂਡ ਆਰਡਰ ਨਾਲ ਕਿਸੇ ਦਾ ਕੀ ਤਾਲੁਕ ਬਣਦਾ? ਕੋਈ ਸਿਆਣੇ ਬਣੋ, ਕੋਈ ਲੋਕ ਸ਼ਹਿਰ ਦੀ ਕੋਈ ਰਾਜਨੀਤੀ ਕਰ ਰਹੇ ਹੋ, ਕੋਈ ਉਹੋ ਜਿਹੀ ਗੱਲ ਕਰੋ ਵੀ ਜਿਹਦੇ ਨਾਲ ਲੋਕ ਸਮਝਣ ਵੀ ਇਹ ਯਾਰ ਬੰਦੇ ਕਮਿਟਡ ਨੇ। ਤੇ ਇਹਦੇ ਨਾਲ ਕਿ ਕੋਈ ਸ਼ੇਵ ਕਰਾਏ ਨਾ ਕਰਾਏ, ਕੋਈ ਦਾੜੀ ਉੱਗ ਜਾਏਗੀ ਤੇ ਉਹਦਾ ਕੀ, ਲੋਕਾਂ ਨੇ ਉਹਨੂੰ ਲੱਡੂ ਦੇ ਵੱਡੇ ਸੀ ਲੋਕਾਂ ਨੇ। ਸੋ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਨਾ, ਇਹ ਮੈਂ ਕਹਿਣਾ ਚਾਹੁੰਦਾ ਵੀ ਪੋਲੀਟੀਕਲ ਬੰਦਿਆਂ ਨੂੰ ਆਪਣੀ ਇਹੋ ਜਿਹੀ ਰਾਜਨੀਤੀ ਨਾ ਕਰਨ। ਅੱਜ ਬਟਾਲੇ ਦੇ ਲਈ ਜਿੱਥੇ ਖਲੋਣ ਦਾ, ਜਿੱਥੇ ਇੱਕ ਮੁੱਠ ਹੋਣ ਦਾ ਵਕਤ ਹੈ, ਉੱਥੇ ਖੜੇ ਹੋਣਾ ਚਾਹੀਦਾ, ਚਾਹੇ ਸਾਰੀਆਂ ਪਾਰਟੀਆਂ ਦੇ ਬੰਦੇ ਇਕੱਠੇ ਹੋ ਕੇ ਖੜੇ ਜਾਣ। ਮੈਂ ਇਹ ਨਹੀਂ ਕਹਿੰਦਾ ਵੀ ਇਕੱਲੇ ਭਾਰਤੀ ਜਨਤਾ ਪਾਰਟੀ ਸਾਰੇ ਕੰਮ, ਅਸੀਂ ਕਹਿੰਦੇ ਆ ਵੀ let's all get together, ਅਸੀਂ ਵੇਖੀਏ ਵੀ ਬਟਾਲੇ ਦੀ ਬਿਹਤਰੀ ਕਿਸ ਤਰੀਕੇ ਨਾਲ ਹੋ ਸਕਦੀ। ਸੋ ਮੇਰੀ ਇਹੋ ਹੀ ਬੇਨਤੀ ਹੈ, ਤੁਸੀਂ ਜਿੱਦਾਂ ਵਾਲੀਆ ਜੀ ਨੇ ਕਿਹਾ ਵੀ ਤੁਸੀਂ ਸਾਡੇ ਚੌਥੇ ਥੰਮ ਹੋ, ਇਹ ਵਾਕਈ ਗੱਲ ਠੀਕ ਹੈ, ਇਸ 'ਚ ਕੋਈ ਦੋ ਰਾਏ ਨਹੀਂ ਵੀ ਜਿਹੜੀ ਜਿਹੜੀ ਮੀਡੀਆ ਹੈ ਉਹ ਚੌਥਾ ਥੰਮ ਹੈ ਸਾਰੇ ਦੇਸ਼ ਦਾ। ਪਰ ਮੈਨੂੰ ਥੰਮਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਉਹ ਉਹੋ ਜਿਹੇ ਲਾਓ, ਕੋਈ ਇਹੋ ਜਿਹਾ ਉਹ ਇਕੱਲਾ ਰੇਤਾ ਹੀ ਨਾ ਮੰਨ ਲਿਆ ਕਰੋ ਵੀ ਜਿਹਦੀ ਗੱਲ ਦੀ ਕੋਈ ਤੁਕ ਨਹੀਂ ਬਣਦੀ। ਕੋਈ ਆਪਾਂ ਉਹ ਕੰਮ ਕਰੀਏ, ਮਜ਼ਬੂਤ ਥੰਮ ਇੱਥੇ ਆਪਾਂ ਨੂੰ ਅੱਜ ਬਟਾਲੇ ਦੀ ਲੋੜ ਆ। ਤੇ ਕਿਰਪਾ ਕਰਕੇ ਆਪਾਂ ਚੰਗਾ ਇੱਕ ਮੈਸੇਜ ਬਟਾਲੇ ਦੇ ਲੋਕਾਂ ਲਈ ਤੇ ਪੰਜਾਬ ਲਈ ਇੱਥੋਂ ਭੇਜੀਏ। ਦੇਖੋ, ਕਦੀ ਵੀ ਡਰੱਗ ਜਿਹੜਾ ਹੈ ਨਾ, ਉਹ ਪੋਲੀਟੀਕਲ ਆਕੇ ਤੋਂ ਬਿਨਾਂ, ਪੁਲਿਸ ਦੀ ਲੀਡਰ, ਜਿਹੜੇ ਪੁਲਿਸ ਦੇ ਵੱਡੇ ਅਫਸਰ ਨੇ, ਉਹਨਾਂ ਤੋਂ ਬਿਨਾਂ ਵਿਕ ਨਹੀਂ ਸਕਦਾ। ਜੇ ਕੋਈ ਚੀਜ਼ ਵਿੱਚ ਮੈਂ ਕੀ ਤੁਸੀਂ ਰੋਕਣੀ ਹੋਏ ਨਾ, ਤੇ ਚੌਵੀ ਘੰਟਿਆਂ 'ਚ ਰੁਕਦੀ ਹੈ। ਤੇ ਉਹ ਉਹ ਕਿਉਂ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਇੱਕ ਚੰਗੀ ਲੀਡਰਸ਼ਿਪ ਜਿਹੜੀ ਲੋਕਾਂ ਨੂੰ ਜਵਾਬਦੇਹ ਹੋਵੇ, ਉਹ ਦਿਓ। ਕੀ ਕੀ ਗੱਲ ਯੋਗੀ ਨੇ ਰੋਕੇ ਨਹੀਂ ਆ ਫਿਰੌਤੀਆਂ ਲੈਣ ਵਾਲੇ ਬਾਰੇ ਯੂਪੀ ਤੋਂ? ਇਹੋ ਹੀ ਆਮ ਆਦਮੀ ਪਾਰਟੀ ਜਿਹੜੀ ਪੰਜਾਹ ਪੰਜਾਹ ਸੱਤਰ ਸੱਤਰ ਹਜ਼ਾਰ ਤੇ ਜਿੱਤੇ ਨੇ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਤੀਆਂ। ਜਿਹੜੇ ਬੋਲਦੇ ਨੇ, ਇਹਨਾਂ ਦੀ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋਈਆਂ। ਬਾਨਵੇਂ ਸੀਟਾਂ ਲੈ ਕੇ ਜਿੱਤੇ ਸੀ। ਇਹ ਡਬਲ ਅੰਕੜਾ ਕਰ ਲੈਣਗੇ ਨਾ, ਤੇ ਮੈਂ ਗਨੀਮਤ ਸਮਝਾਂ ਬਾਰਡਰ ਦੀ ਸਿਚੁਏਸ਼ਨ ਔਰ ਬਟਾਲਾ ਇਨਸੀਡੈਂਟ। ਜਿਹੜੇ ਬਟਾਲੇ ਇਨਸੀਡੈਂਟ ਦੇ ਵਿੱਚ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਲੋਕਾਂ ਦਾ ਪੁਲਿਸ ਤੇ ਸਰਕਾਰ ਤੇ ਕੋਈ ਇਤਬਾਰ ਨਹੀਂ ਰਹਿ ਗਿਆ। ਲੋਕ ਕਹਿੰਦੇ ਪੈਸੇ ਦੇ ਲਓ, ਫਿਰੌਤੀ ਪਹੁੰਚਾ ਦਿਓ, ਬਚ ਜਾਂਗੇ, ਇਹਨਾਂ ਸਾਡਾ ਕੁਝ ਨਹੀਂ ਕਰਨਾ। ਤੋ ਇਸ ਕਰਕੇ ਇਹ ਦੱਸਣ ਲਈ ਆਏ ਆ ਵੀ ਸਰਕਾਰ ਟੋਟਲ ਫੇਲੀਅਰ ਹੈ, ਪੁਲਿਸ ਦੇ ਵੱਸ ਦੀ ਗੱਲ ਨਹੀਂ ਰਹਿ ਗਈ। ਤੋ ਇਹ ਅਸੀਂ ਮੈਮੋਰੈਂਡਮ ਅੱਜ ਐਸਐਸਪੀ ਸਾਹਿਬ ਨੂੰ ਵੀ ਦੇਣ ਜਾ ਰਹੇ ਹਾਂ। ਤੋ ਮਕਸਦ ਇਹ ਹੈ ਵੀ ਬਟਾਲੇ ਲਈ ਹੁਣ ਜ਼ਰੂਰਤ ਹੈ ਵੀ ਕਿਹੜੇ ਬੰਦੇ, ਕਿਹੜੀਆਂ ਪਾਰਟੀਆਂ, ਕਿਹੜੇ ਆ ਕੇ ਘਰੋਂ ਘਰ ਜਾਓ, ਲੋਕਾਂ ਦੇ ਵਿਸ਼ਵਾਸ ਪੈਦਾ ਕਰੋ, ਆਪੇ ਲੋਕਾਂ ਦਾ ਪਤਾ ਲੱਗ। ਇੱਕ ਬੰਦੇ ਦਾ ਨੁਕਸਾਨ ਹੋਣਾ ਤੇ ਉਹਦੀ ਜਗ੍ਹਾ ਸਹੀ ਬੰਦਾ ਵੀ ਨਾ ਫੜਿਆ ਜਾਣਾ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ।
ਕੀਮਤੀ ਜਾਨ ਚਲੇਗੀ ਉਹਦੇ ਸੰਬੰਧ।
ਹਾਂ, ਇੱਕ ਕੀਮਤੀ ਜਾਨ ਚਲੇਗੀ। ਤੇ ਦੂਜਾ ਆਪਾਂ ਉਹ ਕਹਿੰਦੇ ਜੀ ਵੀ ਫਲਾਣੀ ਜਗ੍ਹਾ ਉਹ ਇੱਕ ਲੜਾਈ, ਇੱਕ ਵਿਆਹ ਦੇ ਝਗੜੇ ਸੀ, ਇਸ ਕਰਕੇ ਕਿਤੇ ਉਹ ਯਾਰ ਇਹ ਤੇ ਪਹਿਲੇ ਸੱਚਾਈ ਤੇ ਪਤਾ ਕਰੋ ਵੀ ਉਸ ਬੰਦੇ ਨੂੰ ਜੇ ਮਾਰਿਆ ਗਿਆ ਤੇ ਕਿਉਂ ਮਾਰਿਆ ਗਿਆ। ਕੋਈ ਸ਼ੱਕ ਨਹੀਂ ਵੀ ਬਾਈ ਦੇ ਵਿੱਚ ਅਸੀਂ ਛੇ ਪਰਸੈਂਟ ਸੀ, ਅੱਜ ਅਸੀਂ ਉੱਨੀ ਪਰਸੈਂਟ ਹੈ। ਜਿਹੜੀ ਵੋਟ ਕਿਰਨੀ ਹੈ, ਇੱਕ ਮੇਰੀ ਗੱਲ ਸਮਝ ਲਓ, ਛੱਬੀ ਪਰਸੈਂਟ ਵੋਟ ਆਮ ਆਦਮੀ ਪਾਰਟੀ ਦੀ ਕਿਰਨੀ ਹੈ। ਜਿਹੜੀ ਪਾਰਟੀ ਮੈਕਸਿਮਮ ਉਸ ਵੋਟ ਨੂੰ ਆਪਣੇ ਵੱਲ ਕਰ ਗਈ, ਉਹਦੀ ਜਿੱਤ ਹੋਣੀ ਹੈ। ਇਹ ਕੋਈ ਬਹੁਤੇ ਲੰਬੇ ਚੌੜੇ ਨਹੀਂ, ਇਹ ਪਾਰਟੀ ਇਸ ਤੇ ਵਰਕ ਕਰ ਰਹੀ ਹੈ। ਬਹੁਤ ਸਾਰੇ ਲੋਕ ਨੇ ਜਿਹੜਾ ਪਾਰਟੀ ਜੁਆਇਨ ਕਰਨਾ ਚਾਹੁੰਦੇ। ਮੈਂ ਕੱਲ ਪਟਿਆਲੇ ਤਿੰਨ ਹਜ਼ਾਰ ਬੰਦਾ ਜੁਆਇਨ ਕੀਤਾ ਉੱਥੇ ਪਾਰਟੀ। ਏਡੇ ਏਡੇ ਵੱਡੇ ਜਦੋਂ ਹਜੂਮਾਂ ਨੇ ਜੁੜ ਜਾਣ ਤੇ ਫਿਰ ਹੌਲੀ ਹੌਲੀ
ਜੀ। ਬਾਜਵਾ ਸਾਹਿਬ, ਤਰਨ ਤਾਰਨ ਕਿੰਨਵੇਂ ਨੰਬਰ ਤੇ?
ਤਰਨ ਤਾਰਨ ਕਿੰਨਵੇਂ ਨੰਬਰ ਤੇ ਜਦੋਂ ਕਬੱਡੀ ਪਾਈ ਦੀ ਇਹਨੇ ਨਹੀਂ, ਪਹਿਲੇ ਨੰਬਰ ਤੇ ਆਵਾਂ ਤੇ ਕਿੰਨਵੇਂ ਦਾ ਕੀ ਮਤਲਬ ਹੋਇਆ?
ਜਿਮਨੀ ਚੋਣ ਹੈ ਜੀ, ਉਹਦੇ ਜਿਮਨੀ ਚੋਣ 'ਚ ਕਿੰਨਵੇਂ ਨੰਬਰ ਤੇ ਹੋ?
ਬੰਦਾ ਲੜ ਬੰਦਾ ਲੜਾਈ ਲੜਦਾ ਹੈ ਤੇ ਉਹ ਹਾਰਨ ਲਈ ਥੋੜਾ ਲੜਦਾ ਹੈ, ਪਾਰਟੀ ਜਿੱਤਣ ਲਈ।
ਬਈ ਪਹਿਲਾ ਵੀ ਤਾਂ ਨੰਬਰ ਹੀ ਹੈ ਨਾ ਜੀ। ਮੈਂ ਵੀ ਤੇ ਉਹ ਪੁੱਛਿਆ, ਪਹਿਲਾ ਨੰਬਰ ਹੀ ਹੈ ਪਹਿਲਾ।
ਅਜੇ ਤੇ ਸ਼ੁਰੂਆਤ ਹੋਈ ਹੈ, ਅਜੇ ਤੇ ਤੇਲ ਤੂਲ ਲੱਗ ਰਹੇ ਨੇ, ਮਾਲੇ ਸੇ ਪਹਿਲਵਾਨ ਆ ਰਹੇ ਨੇ ਤੇ ਹੁਣ ਵੇਖਿਆ ਦੇਖੋ ਕੀ
ਅਖਾੜੇ ਦੇ ਵਿੱਚ। ਮਤਲਬ ਜਿਮਨੀ ਚੋਣ ਰਿਹਾਸਲ ਹੀ ਹੋਏਗੀ
ਕੋਈ ਰਿਹਰਸਲ ਵਾਲੀ ਕਿਹੜੀ ਗੱਲ ਉਹ ਤੇ ਜਿੰਨੀ ਚੋਣ ਦੇਖੋ ਸਰਕਾਰਾਂ ਲਈ ਸਾਰੀ ਲੱਗੇ ਹੁੰਦੇ, ਜੋ ਮਰਜ਼ੀ ਜ਼ੋਰ ਲਾ ਲੈਣ, ਇਸ ਵਾਰ ਸਰਕਾਰ ਨਹੀਂ ਜਿੱਤੀ ਹੈ ਚੋਣ।
ਜੀ?
ਇਹ ਵੀ ਤੁਹਾਨੂੰ ਮੈਂ ਅੱਜ ਕਹਿ ਚੱਲਾਂ ਤੁਹਾਡੇ ਕੈਮਰੇ ਤੇ, ਇਹ ਡਾਊਨਫਾਲ ਆਫ ਆਮ ਆਦਮੀ ਪਾਰਟੀ ਸਮਝ ਲਓ ਚੌਦਾਂ ਤਰੀਕ ਨੂੰ ਰਿਜ਼ਲਟ ਆਉਂਦਾ ਨਾ, ਤੇ ਪੰਦਰਾਂ ਨੂੰ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨਾ। ਇਹ ਹਾਲ ਹੋਣਾ। ਇਹ ਸਿਰਫ ਸਮੇਂ ਨੂੰ ਬਿਤਾਉਂਦੇ ਫਿਰਦੇ ਨੇ ਤੇ ਕੋਈ ਚੰਗੀ ਖਬਰ ਨਹੀਂ ਆਮ ਆਦਮੀ ਪਾਰਟੀ।
ਕਾਂਗਰਸ ਲਈ ਚੰਗੀ ਹੈ ਨਾ?
ਨਹੀਂ, ਇਹ ਵੀ ਕਿਸੇ ਦਾ ਕੀ ਕੀ ਪਤਾ ਲੱਗ ਰਿਹਾ ਹੈ, ਤੇ ਮੈਨੂੰ ਤਾਂ ਲੱਗਦਾ ਵੀ ਭਾਰਤੀ ਜਨਤਾ ਪਾਰਟੀ ਦੀ ਸਾਰੇ ਨੂੰ ਵਧੀਆ।